Jaapu Sahib ਦਾ ਪਾਠ ਨਿਤਨੇਮ 'ਚ ਹਰ ਰੋਜ਼ ਹੁੰਦਾ, ਪਰ ਉਵੇਂ ਪੜ੍ਹਨ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਇਹਨੂੰ ਅਸੀਂ ਸਮਝਦੇ ਨਹੀਂ ਕਿ ਅੱਖਰਾਂ ਦੇ ਵਿੱਚ ਕੀ ਭੇਦ ਲੁਕਿਆ ਹੋਇਆ, ਇਹ ਕਿਉਂ ਲਿਖਿਆ, ਇਹ ਅੱਖਰ ਸਾਨੂੰ ਕੀ ਸਿੱਖਿਆ ਦੇ ਰਹੇ ਨੇ। ਜਿੰਨਾ ਚਿਰ ਉਹ ਨਹੀਂ ਸਮਝਦੇ ਹੈਗੇ, ਉਨਾ ਚਿਰ ਇਹ ਰੋਜ਼-ਰੋਜ਼ ਪਾਠ ਕਰਨ ਦਾ ਕੋਈ ਫਾਇਦਾ ਨਹੀਂ। ਉਹ ਤਾਂ ਗਿਣਤੀਆਂ ਗਿਣ ਰਹੇ ਹਾਂ ਜੇ ਆਪਾਂ ਉਸ ਤਰ੍ਹਾਂ ਪਾਠ ਕਰਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ, ਛੰਦ ਛਪਣ ਲੱਗੇ ਨੇ। ਤਵ ਪ੍ਰਸਾਦ, ਕਹਿੰਦੇ ਹੁਣ ਛੰਦ ਛਪਣ ਲੱਗੇ ਨੇ ਤੇਰੀ ਕਿਰਪਾ ਨਾਲ, ਤੇਰੇ ਪ੍ਰਸਾਦ ਨਾਲ, ਤੇਰੇ ਦਿੱਤੇ ਗਿਆਨ ਨਾਲ। ਹੁਣ ਜੇ ਇਹ ਬੋਲਣੇ ਵਾਲਾ ਬੋਲ ਰਿਹਾ, ਉਹ ਵੀ ਤੇਰਾ ਦਿੱਤਾ ਗਿਆਨ ਆ, ਤੇਰੀ ਕਿਰਪਾ ਨਾਲ। ਜੇ ਕੋਈ ਦੁਨੀਆ 'ਤੇ ਕੋਈ ਵੀ ਕੋਈ ਕਾਢ ਕੱਢ ਰਿਹਾ, ਉਹ ਤੇਰੀ ਕਿਰਪਾ, ਤੂੰ ਸਭ ਨੂੰ ਮੱਤ ਦੇ ਰਿਹਾ। ਜੋਗ ਜਗ ਮੈਂ ਜਗੱਤਰ ਮੈਂ, ਸਾਰੇ ਜਗਤ ਤੇਰੀ ਜੋਤ ਜਗ ਰਹੀ ਆ, ਤੇਰੀ ਦਿੱਤੀ ਦਾਤ ਹੀ ਲੋਕੀ ਕਾਢਾਂ ਕੱਢ ਰਹੇ ਨੇ, ਖੋਜਾਂ ਕਰ ਰਹੇ ਨੇ, ਪੜ੍ਹ ਰਹੇ ਨੇ, ਜੋ ਵੀ ਕੁਛ ਹੋ ਰਿਹਾ ਸਾਰਾ ਜਗਤ 'ਚ ਤੇਰੀ ਕਿਰਪਾ ਨਾਲ ਹੋ ਰਿਹਾ। ਉਹ ਕਹਿੰਦੇ ਵੀ ਜੇ ਮੈਂ ਅੱਗੇ ਲਿਖ ਰਿਹਾ ਤੇ ਤੇਤੋਂ ਮਿਲੇ ਗਿਆਨ ਸਦਕਾ, ਤੇਤੋਂ ਮਿਲੀ ਸਿੱਖਿਆ ਸਦਕਾ ਲਿਖਣ ਲੱਗਿਆ। ਇਹ ਛੰਦ ਜੋ ਅੱਗੇ ਲਿਖਣ ਲੱਗਿਆ, ਛੰਦ ਛਪ ਰਹੇ ਨੇ, ਤੇਰੀ ਕਿਰਪਾ ਨਾਲ ਨੇ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਿਹ। ਕਹਿੰਦੇ ਚੱਕਰ ਚਿਹਨ ਜਾਤ ਪਾਤ ਬਰਨ ਕੀ ਆ ਉਹਦਾ, ਉਹ ਕੀ ਜਾਤ ਦਾ, ਕੀ ਉਹਦਾ ਗੋਤ ਆ, ਕੀ ਉਹਦਾ ਕਬੀਲਾ ਕੀ ਆ, ਚਾਰ ਵਰਨਾਂ ਚੋਂ ਕਿਹੜਾ ਵਰਨ ਆ, ਉਹ ਬਾਹਮਣ ਆ, ਖੱਤਰੀ ਆ, ਸ਼ੂਦਰ ਆ, ਵੈਸ ਆ, ਉਹਦਾ ਕੋਈ ਨੀ ਗਾ। ਨਹਿਨ ਜਿਹੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿਤ ਨਾ ਸਕਤ, ਨਾ ਉਹਦਾ ਰੂਪ ਆ, ਨਾ ਰੰਗ ਆ, ਨਾ ਰੇਖ ਆ, ਨਾ ਭੇਖ ਆ, ਕੋਈ ਨਹੀਂ ਕਹਿ ਸਕਦਾ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਤੂੰ ਅਚਲ ਮੂਰਤ ਆ ਉਹ ਜਿਹੜੀ ਚਲਾਇਮਾਨ ਨਹੀਂ ਹੈਗੀ, ਵੀ ਖਤਮ ਨਹੀਂ ਹੋ ਜਾਂਦੀ ਨਾ ਉਹ। ਹੁਣ ਜਿਹੜੀਆਂ ਮੰਦਰਾਂ ਦੇ ਵਿੱਚ ਮੂਰਤਾਂ ਨੇ, ਉਹ ਸਮੇਂ ਦੇ ਨਾਲ ਖਰਾਬ ਹੋ ਜਾਣਗੀਆਂ, ਵੀ ਉਹ ਮੂਰਤਾਂ 'ਚ ਤੂੰ ਹੈ ਨੀਗਾ, ਤੇਰੀ ਮੂਰਤ ਅਚਲ ਆ, ਅਕਾਲ ਮੂਰਤ ਆ ਤੇਰੀ, ਕਾਲ ਤੋਂ ਪਰੇ ਆ, ਉਹ ਦਿਖਦੀ ਓ ਨੀਗੀ। ਅਨੁਭਵ ਪ੍ਰਕਾਸ਼ ਮਤਲਬ ਇੰਨਾ ਪ੍ਰਕਾਸ਼ ਆ ਤੇਰੇ 'ਚ, ਇੰਨਾ ਗਿਆਨ ਆ, ਹੱਦੋਂ ਵੱਧ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਅਮਿਤੋਜ ਕਹੀਜੈ, ਬੇਮਿਸਾਲ ਬਲ ਵਾਲਾ ਤੂੰ ਅਮਿਤੋਜ। ਕੋਟ ਇੰਦਰ ਇੰਦਰਾਣ ਸ਼ਾਹ ਸ਼ਾਹਾਨ ਗਣੀਜੈ। ਲੱਖਾਂ ਕਰੋੜਾਂ ਰਾਜੇ ਸ਼ਾਹ ਦਾ ਤੂੰ ਵੀ ਤੂੰ ਉੱਤੇ ਸ਼ਾਹ, ਸਾਰਿਆਂ ਤੋਂ ਉੱਤੇ ਆ ਤੂੰ। ਤ੍ਰਿਭਵਨ ਮਹੀਪ, ਤਿੰਨਾਂ ਭਵਨਾਂ ਦਾ ਤੂੰ ਰਾਜਾ ਮਹੀਪ ਆ। ਸੁਰ ਨਰ ਅਸੁਰ ਨੇਤ ਨਿਤ ਬਨ ਤ੍ਰਿਣ ਕਹਿਤ। ਸੁਰ ਨਰ ਅਸੁਰ, ਸੁਰ ਮਤਲਬ ਜਿਹੜੇ ਦੇਵਤੇ ਬਿਰਤੀ ਵਾਲੇ ਲੋਕ ਨੇ, ਨਰ ਜਿਹੜੇ ਉਹਨਾਂ ਦੇ ਵਿਚਾਲੇ, ਅਸੁਰ ਮਤਲਬ ਜਿਹੜੇ ਰਾਖਸ਼ਸ, ਮਤਲਬ ਬਿਲਕੁਲ ਆਪਣੇ ਮਨ ਤੇ ਚੱਲਦੇ ਨੇ, ਮਨਮੁਖ ਨੇ, ਬਿਲਕੁਲ ਮਨਮੁਖ ਨੇ। ਆਹ ਗੁਰਮੁਖ ਨੇ, ਆਹ ਮਨਮੁਖ ਨੇ, ਆਹ ਉਹਨਾਂ ਦੇ ਵਿਚਾਲੇ ਨੇ। ਨੇਤ ਨੇਤ ਬਨ ਤ੍ਰਿਣ ਕਹਿਤ, ਤੈਨੂੰ ਬੇਅੰਤ ਬੇਅੰਤ ਕਹਿੰਦੇ ਨੇ ਸਾਰੇ। ਤਬ ਸਰਬ ਨਾਮ ਕਥੈ ਕਵਨ, ਉਦੋਂ ਤਬ ਉਦੋਂ ਸਾਰੇ ਨਾਮ ਕੌਣ ਕਹਿ ਸਕਦਾ ਤੇਰੇ ਸਾਰੇ ਨਾਮ? ਤਾਂ ਕੋਈ ਤੈਨੂੰ ਕਿਸ ਨਾਮ ਨਾਲ ਕਹਿ ਰਿਹਾ, ਕੋਈ ਕਿਸ ਨਾਲ, ਤੇਰੇ ਬਹੁਤ ਨਾਮ ਧਰੀ ਬੈਠਿਆ ਆਪਣੇ ਆਪਣੇ ਹਿਸਾਬ ਨਾਲ, ਤੇਰੇ ਸਾਰੇ ਨਾਮ ਨਹੀਂ ਦੱਸ ਸਕਦਾ ਕੋਈ। ਕਰਮ ਨਾਮ ਵਰਨਤ ਸੁਮਤ, ਕਰਮ ਨਾਮਾਂ ਦਾ ਵਰਣਨ ਕਰਨ ਲੱਗਿਆ ਹੁਣ ਮੈਂ ਚੰਗੀ ਮੱਤ ਨਾਲ, ਵੀ ਜੋ ਤੂੰ ਦੁਨੀਆ 'ਤੇ ਕਰਦਾ ਉਸ ਦੇ ਹਿਸਾਬ ਨਾਲ ਜਿਹੜੇ ਨਾਮ ਰੱਖੇ ਹੋਏ ਨੇ ਤੇਰੇ ਕਰਮ ਨਾਮ, ਉਹਨਾਂ ਦਾ ਹੀ ਵਰਣਨ ਕਰਨ ਲੱਗਿਆ ਮੈਂ ਚੰਗੀ ਮੱਤ ਨਾਲ। ਭੁਜੰਗ ਪ੍ਰਿਆਤ ਛੰਦ, ਅੱਗੇ ਭੁਜੰਗ ਪ੍ਰਿਆਤ ਸੱਪ ਦੀ ਤਰ੍ਹਾਂ ਚੱਲਣੇ ਵਾਲਾ ਛੰਦ ਸ਼ੁਰੂ ਹੁੰਦਾ। ਉਹਦੇ ਵਿੱਚ ਹੁਣ ਅੱਗੇ ਨਾਮ ਹੀ ਦੱਸਣੇ ਆ, ਨਮਸਕਾਰ ਕਰਕੇ ਬਸ ਉਹ ਕਰਮ ਨਾਮ ਨੇ ਜਿਹੜੇ, ਇਹ ਸਾਰਾ ਅੱਗੇ ਜਾਪੁ ਸਾਹਿਬ ਨਾਮਾਂ 'ਤੇ ਹੀ ਆ। ਇਹ ਨਾਵਾਂ ਦਾ ਕੀ ਮਤਲਬ ਆ, ਜੇ ਇਸ ਗੱਲ ਨੂੰ ਸਿੱਖਣਾ ਤਾਂ ਗਿਆਨ ਪ੍ਰਬੋਧ ਦੇ ਵਿੱਚ ਜ਼ਿਕਰ ਆ ਕਿ ਇਹ ਜਿਹੜੇ ਆਹ ਨੇ ਨਮਸਤਮ ਅਕਾਲੇ, ਵੀ ਅਕਾਲੇ ਦੇ ਅਰਥ ਅਸੀਂ ਕਿਵੇਂ ਕਰਨੇ ਨੇ, ਉੱਥੇ ਜਾ ਕੇ ਸਾਨੂੰ ਪਤਾ ਲੱਗੂਗਾ ਵੀ ਅਕਾਲੇ ਤੈਨੂੰ ਨਮਸਕਾਰ ਆ। ਇਹ ਅੱਗੇ ਸਾਰੇ ਅਰਥ ਜੇ ਕਰਨੇ ਆ ਤਾਂ ਸਾਨੂੰ ਗਿਆਨ ਪ੍ਰਬੋਧ ਪੜ੍ਹਨਾ ਪੈਣਾ। ਗਿਆਨ ਪ੍ਰਬੋਧ ਦਸਮ ਗ੍ਰੰਥ ਦੇ ਵਿੱਚ 127 ਪੰਨੇ 'ਤੇ ਸ਼ੁਰੂ ਹੁੰਦਾ ਅੱਗੇ ਜਾ ਕੇ। ਆਹ 127 ਪੰਨੇ 'ਤੇ ਗਿਆਨ ਪ੍ਰਬੋਧ ਗ੍ਰੰਥ ਆ ਗਿਆ, ਅਰਥ ਗਿਆਨ ਪ੍ਰਬੋਧ ਗ੍ਰੰਥ ਲਿਖੇ ਤੇ ਇਹਦੇ ਵਿੱਚ 131 ਪੰਨੇ 'ਤੇ 3-4 ਪੰਨੇ ਅੱਗੇ ਜਾ ਕੇ ਕਵਿਤ ਸ਼ੁਰੂ ਹੁੰਦਾ। ਇਹ ਵੀ ਤਵ ਪ੍ਰਸਾਦ, ਹਰੇਕ ਕਵਿਤ ਤੋਂ ਬਾਅਦ ਜਾਂ ਛੰਦ ਤੋਂ ਬਾਅਦ ਤਵ ਪ੍ਰਸਾਦ ਲਿਖ ਦਿੰਦੇ ਨੇ ਵੀ ਤੇਰੀ ਕਿਰਪਾ ਨਾਲ ਇਹ ਲਿਖ ਰਿਹਾ ਮੈਂ। ਉਹ ਕੀ ਕਹਿੰਦੇ ਨੇ, ਗਹਿਓ ਜੋ ਨਾ ਜਾਏ ਸੋ ਅਗਾਹ ਕਹਿ ਕੇ ਨਹੀਂ, ਕਹਿੰਦੇ ਜਿਹਨੂੰ ਗਹਿਆ ਨਹੀਂ ਜਾ ਸਕਦਾ, ਕਿ ਮਤਲਬ ਕੋਈ ਤਲਾਬ ਆ ਉਹਦੇ ਵਿੱਚ ਤੈਰ ਕੇ ਆਪਾਂ ਉਹਨੂੰ ਗਾਹ ਕੇ ਦੇਖ ਲਿਆ, ਕੋਈ ਪਿੰਡ ਆ ਉਹਦੇ ਵਿੱਚ ਫਿਰ ਕੇ ਆਪਾਂ ਉਹਨੂੰ ਗਾਹ ਕੇ ਦੇਖ ਲਿਆ, ਸ਼ਹਿਰ ਆ ਉਹਦੇ ਵਿੱਚ ਫਿਰ ਕੇ ਇਕੱਲੀ ਇਕੱਲੀ ਗਲੀ ਘੁੰਮ ਕੇ ਉਹਨੂੰ ਗਾਹ ਕੇ ਦੇਖ ਲਿਆ। ਗਾਹੁਣਾ, ਘੁੰਮਣਾ ਫਿਰਨਾ, ਉਹਦੇ ਵਿੱਚ ਇਕੱਲਾ ਇਕੱਲਾ ਗਲੀ ਗਾਹ ਲੈਣੀ ਵੀ ਸਾਨੂੰ ਆਹ ਗਲੀ ਦਾ ਵੀ ਪਤਾ, ਇੱਥੇ ਆ, ਇੱਥੇ ਆ। ਕਿਸੇ ਵੀ ਚੀਜ਼ ਨੂੰ ਦੁਨੀਆ 'ਤੇ ਅਸੀਂ ਗਾਹ ਕੇ ਦੇਖ ਸਕਦੇ ਹਾਂ ਸੰਸਾਰ ਦੇ ਵਿੱਚ। ਕਹਿੰਦਾ ਗਹਿਓ ਜੋ ਨਾ ਜਾਏ ਸੋ ਅਗਾਹ ਕਹਿ ਕਹਿ ਗਾਈਅਤ, ਕਹਿੰਦੇ ਜਿਹਨੂੰ ਗਹਿਆ ਨਹੀਂ ਜਾ ਸਕਦਾ, ਹੁਣ ਉਹਨੂੰ ਉਹਦਾ ਭੇਦ ਨਹੀਂ ਪਾਇਆ ਜਾ ਸਕਦਾ, ਉਹਨੂੰ ਫਿਰ ਕੇ ਨਹੀਂ ਦੇਖਿਆ ਜਾ ਸਕਦਾ, ਫਿਰ ਉਹਨੂੰ ਉਹਦੇ ਮੂਹਰੇ ਆੜਾ ਲਾਤਾ। ਗਾਹ ਮਤਲਬ ਜਿਹਨੂੰ ਗਾਇਆ ਜਾ ਸਕੇ, ਅਗਾਹ ਮਤਲਬ ਜਿਹਨੂੰ ਗਾਇਆ ਨਾ ਜਾ ਸਕੇ। ਛੇਦਿਓ ਜੋ ਨਾ ਜਾਏ ਸੋ ਅਛੇਦ ਕਹਿ ਪਛਾਨੀਏ, ਜਿਹਨੂੰ ਛੇਦਿਆ ਨਹੀਂ ਜਾ ਸਕਦਾ। ਹੁਣ ਇਹ ਛੇਦਿਆ ਕਿਉਂ ਕਿਹਾ? ਮਹਾਭਾਰਤ ਵਿੱਚ ਦੱਸਿਆ ਗਿਆ ਵੀ ਕ੍ਰਿਸ਼ਨ ਨੇ ਪੱਤਾ ਪੈਰ ਥੱਲੇ ਲੁਕੋ ਲਿਆ ਸੀਗਾ ਤੇ ਸ਼ਾਇਦ ਕਰਨ ਨੇ ਤੀਰ ਮਾਰਿਆ ਸੀਗਾ, ਤਾਂ ਉਹ ਪੈਰ ਨੂੰ ਛੇਦ ਕੇ ਪੱਤੇ 'ਤੇ ਲੱਗਿਆ ਸੀਗਾ। ਉਹ ਕਰਨ ਕਹਿੰਦਾ ਸੀ, ਮੈਂ ਇੰਨਾ ਬਲਵਾਨ ਆ, ਇਸ ਪਿੱਪਲ ਦੇ ਸਾਰੇ ਪੱਤੇ ਵਿੱਚ ਹੀ ਮੈਂ ਤੀਰ ਕੱਢ ਸਕਦਾ। ਇੱਕ ਪੱਤਾ ਕ੍ਰਿਸ਼ਨ ਨੇ ਲੁਕੋ ਲਿਆ ਸੀ ਪੈਰ ਥੱਲੇ ਤੇ ਉਹ ਸਾਰੇ ਪੱਤਿਆਂ ਦੇ ਵਿੱਚ ਹੀ ਨਿਕਲਦਾ ਤੀਰ ਕ੍ਰਿਸ਼ਨ ਦੇ ਪੈਰ ਵਿੱਚ ਨਿਕਲ ਕੇ ਉਹ ਪੱਤੇ 'ਤੇ ਲੱਗਿਆ ਸੀਗਾ। ਮਤਲਬ ਉਹ ਛੇਦਿਆ ਗਿਆ, ਉਹਦੇ ਪੈਰ ਦੇ ਵਿੱਚ ਹੀ ਆਰ ਪਾਰ ਨਿਕਲ ਗਿਆ। ਕਹਿੰਦੇ ਕ੍ਰਿਸ਼ਨ 'ਤੇ ਇਹ ਗੱਲ ਲਿਖੀ ਗਈ ਆ ਵੀ ਜਿਹੜਾ ਤੂੰ ਆ, ਜਿਹੜਾ ਅਸਲ 'ਚ ਅਸਲੀ ਰੱਬ ਆ, ਉਹਨੂੰ ਛੇਦਿਆ ਨਹੀਂ ਜਾ ਸਕਦਾ। ਛੇਦਿਓ ਜੋ ਨਾ ਜਾਏ ਸੋ ਅਛੇਦ ਕਹਿ ਪਛਾਨੀਐ, ਅਛੇਦ ਕਹਿ ਕੇ ਪਛਾਣਿਆ ਜਾਂਦਾ। ਗੰਜਿਓ ਜੋ ਨਾ ਜਾਏ ਸੋ ਅਗੰਜ ਕਹਿ ਕੇ ਜਾਣੀਅਤ, ਜਿਹਨੂੰ ਗੰਜਿਆ ਨਹੀਂ ਜਾ ਸਕਦਾ ਉਹਨੂੰ ਅਗੰਜ ਕਿਹਾ ਜਾਂਦਾ, ਉਹ ਮੂਹਰੇ ਆੜਾ ਲੱਗ ਗਿਆ। ਭੰਜਿਓ ਜੋ ਨਾ ਜਾਏ ਸੋ ਅਭੰਜ ਕਹਿ ਕੇ ਮਾਨੀਐ। ਹੁਣ ਇਸੇ ਤਰ੍ਹਾਂ ਇਹ ਗਿਆਨ ਪ੍ਰਬੋਧ 'ਚ ਦੱਸਤਾ, ਇਹ ਸਿੱਖ ਨੇ ਗਿਆਨ ਪ੍ਰਬੋਧ ਗ੍ਰੰਥ ਵੀ ਪੜ੍ਹਿਆ, ਉਹਨੂੰ ਪਤਾ ਵੀ ਇਹ ਇਹਨਾਂ ਦੇ ਅਰਥ ਕਿਵੇਂ ਕਰਨੇ ਨੇ, ਤਾਂ ਉਸ ਲਈ ਇਹ ਜਾਪ ਸਾਹਿਬ ਸਮਝਣਾ ਕੋਈ ਔਖਾ ਨਹੀਂ ਗਾ। ਹੁਣ ਨਮਸਤਮ ਅਕਾਲੇ, ਅਕਾਲੇ ਕੀ ਆ? ਜਿਹੜਾ ਕਾਲ ਦੇ ਵਿੱਚ ਨਹੀਂ ਆਉਂਦਾ, ਕਾਲ ਤੋਂ ਰਹਿਤ ਆ, ਸਮੇਂ ਤੋਂ ਚੱਕਰ ਤੋਂ ਬਾਹਰ ਆ, ਉਹ ਅਕਾਲੇ ਆ। ਨਮਸਤਮ ਕਿਰਪਾਲੇ, ਕਿਰਪਾ ਕਰਨ ਵਾਲੇ ਆ, ਤੈਨੂੰ ਨਮਸਕਾਰ ਆ। ਨਮਸਤਮ ਅਰੂਪੇ, ਸਾਰਿਆਂ ਦੇ ਰੂਪ ਨੇ ਸੰਸਾਰ ਦੇ ਵਿੱਚ, ਤੂੰ ਰੂਪ ਤੋਂ ਬਾਹਰ ਆ, ਤੇਰਾ ਕੋਈ ਰੂਪ ਨਹੀਂ ਗਾ, ਤਾਂ ਅਸੀਂ ਤੈਨੂੰ ਜਾਣਾਂਗੇ ਅਰੂਪੇ, ਬਿਨਾਂ ਰੂਪ ਵਾਲਿਆ ਤੈਨੂੰ ਨਮਸਕਾਰ ਹੈ। ਇਸੇ ਤਰ੍ਹਾਂ ਇਹ ਸਾਰੇ ਅੱਖਰਾਂ ਦੇ ਅਰਥ ਨਿਕਲਦੇ ਨੇ। ਇਹ ਖੋਜ ਦਾ ਵਿਸ਼ਾ, ਸਾਨੂੰ ਭਾਸ਼ਾ ਦੀਆਂ ਡਿਕਸ਼ਨਰੀਆਂ ਫੋਲਣੀਆਂ ਪੈਣਗੀਆਂ, ਅਰਥ ਲੱਭਣੇ ਪੈਣਗੇ, ਪਰ ਥੀਮ ਸਮਝ ਆ ਗਿਆ ਵੀ ਇਹ ਸ਼ਬਦਾਂ ਦੇ ਅਰਥ ਕਿਵੇਂ ਕੱਢਣੇ ਨੇ। ਮੂਹਰੇ ਆੜਾ ਲਾਤਾ, ਮਤਲਬ ਉਹ ਅਪਾਰ ਹੋ ਗਿਆ, ਨੈਗੇਟਿਵ ਹੋ ਗਿਆ, ਗਿਣਤੀ ਤੋਂ ਪਰੇ ਹੋ ਗਿਆ। ਆਹ ਸ਼ਬਦ ਤਾਂ ਉੱਥੇ ਦੱਸਿਆ ਹੋਇਆ ਵੀ ਜਿਹਨੂੰ ਗੰਜਿਆ ਨਹੀਂ ਜਾ ਸਕਦਾ ਉਹਨੂੰ ਅਗੰਜੇ ਕਹਿੰਦੇ ਨੇ, ਜਿਹਨੂੰ ਭੰਜਿਆ ਨਹੀਂ ਜਾ ਸਕਦਾ ਉਹਨੂੰ ਅਭੰਜੇ ਕਹਿੰਦੇ ਨੇ, ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ ਉਹਨੂੰ ਅਪਾਰੇ ਕਹਿੰਦੇ ਨੇ। ਸੋ ਏਕੇ, ਤੂੰ ਇੱਕੋ ਹੀ ਆ, ਅਨੇਕੇ ਵੀ ਤੂੰ ਅਨੇਕ ਆ। ਅਭੂਤੇ, ਭੂਤ ਹੁੰਦੀ ਆ ਦੇਹ, ਉਹ ਭੂਤੇ ਮਤਲਬ ਜਿਹੜਾ ਬਿਨਾਂ ਦੇਹ ਤੋਂ ਆ। ਆਹ ਹਾਈਲਾਈਟ ਕੀਤਾ ਨਿਰਨਾਮੇ ਵੀ ਬਿਨਾਂ ਤੇਰਾ ਕੋਈ ਨਾਮ ਹੀ ਨਹੀਂ ਹੈਗਾ, ਅਸਲੀ ਨਾਮ ਨਹੀਂ ਹੈਗਾ ਤੇਰਾ, ਤੇਰੇ ਕਰਮ ਮਤਲਬ ਤੇਰੇ ਕੰਮਾਂ ਤੋਂ ਲੋਕਾਂ ਨੇ ਤੇਰੇ ਨਾਮ ਰੱਖੇ ਨੇ, ਤੇਰਾ ਆਪਣਾ ਕੋਈ ਅਸਲੀ ਨਾਮ ਨਹੀਂ ਹੈਗਾ। ਇਸੇ ਤਰ੍ਹਾਂ ਅਸੀਂ ਇਹ ਸਾਰੇ ਅਰਥ ਕੱਢ ਸਕਦੇ ਹਾਂ ਇਹਨਾਂ ਅੱਖਰਾਂ ਦੇ। ਜੇ ਸਾਨੂੰ ਇਹ ਗੱਲ ਦਾ ਪਤਾ ਲੱਗੂਗਾ, ਫਿਰ ਇਸ ਬਾਣੀ ਨੂੰ ਪੜ੍ਹਨ ਦਾ ਫਾਇਦਾ, ਫਿਰ ਹੀ ਸਾਨੂੰ ਇਹ ਅੱਖਰਾਂ ਦੇ ਵਿੱਚ, ਇਹ ਊੜਾ ਆੜਾ ਦੇ ਅੱਖਰ ਹੀ ਨੇ, ਉਹਨਾਂ ਨੂੰ ਟਿੱਪੀਆਂ ਬਿੰਦੀਆਂ ਸਿਹਾਰੀਆਂ ਬਿਹਾਰੀਆਂ ਲੱਗੀਆਂ ਹੋਈਆਂ ਨੇ, ਇਵੇਂ ਤਾਂ ਇਹ ਅੱਖਰ ਨੇ ਪਏ ਨੇ, ਇਹਨਾਂ ਨੇ ਕਿਹੜਾ ਬੋਲਣਾ। ਪਰ ਜਦੋਂ ਅਸੀਂ ਇਹਨਾਂ ਨੂੰ ਪੜ੍ਹਾਂਗੇ, ਪੜ੍ਹ ਕੇ ਵਿਚਾਰਾਂਗੇ, ਗੁਰ ਵਿਚਾਰ ਕਰਾਂਗੇ, ਫਿਰ ਇਹ ਅੱਖਰ ਸਾਨੂੰ ਕੁਛ ਗਿਆਨ ਦੇਣਗੇ, ਉਹ ਗਿਆਨ ਹੀ ਗੁਰਬਾਣੀ ਆ। ਨਹੀਂ ਤਾਂ ਗਣਤੀ ਗਣੇ ਨਾ ਛੁੱਟੀਏ, ਰੋਜ਼ ਪੜ੍ਹਾਂਗੇ ਵੀ ਅਸੀਂ ਇੰਨੀ ਵਾਰ ਪਾਠ ਕਰ ਲਿਆ ਦਿਹਾੜੀ 'ਚ ਜਾਪ ਸਾਹਿਬ ਦਾ, ਉਹ ਤਾਂ ਗਿਣਤੀ ਆ, ਉਹਦੇ ਨਾਲ ਕੋਈ ਛੁਟਕਾਰਾ ਨਹੀਂ ਹੈਗਾ।